ਇਸ CCTV video ਨੂੰ ਜਰਾ ਧਿਆਨ ਨਾਲ ਵੇਖੋ। ਇਸ ਦੇ ਵਿੱਚ ਚਿੱਟੇ ਦਿਨ ਸੰਘਣੀ ਆਬਾਦੀ ਵਾਲੇ ਬਾਜ਼ਾਰ ਦੇ ਵਿੱਚੋਂ ਇੱਕ ਔਰਤ ਦੇ ਗਲੇ ਵਿੱਚੋਂ ਸੋਨੇ ਦੀ ਚੇਨ ਖੋਹ ਕੇ ਲੁਟੇਰਾ ਫਰਾਰ ਹੁੰਦਾ ਹੋਇਆ ਵਿਖਾਈ ਦੇ ਰਿਹਾ ਹੈ। ਜਾਣਕਾਰੀ ਮਿਲੀ ਹੈ ਕਿ ਘਟਨਾ ਸਮਰਾਲਾ ਦੇ ਖੰਨਾ ਰੋਡ ਤੇ ਵਾਪਰੀ ਹੈ ਤੇ ਇੱਕ ਔਰਤ ਜੋ ਕਿ ਬੁਟੀਕ ਦਾ ਕੰਮ ਕਰਦੀ ਹੈ, ਉਹ ATM ਦੇ ਵਿੱਚੋਂ ਪੈਸੇ ਕਢਵਾ ਕੇ ਇੱਕ ਡਾਕਟਰ ਦੇ ਕੋਲ ਅੱਖਾਂ ਚੈੱਕ ਕਰਵਾਉਣ ਆਈ ਸੀ ਤਾਂ ਪਹਿਲਾਂ ਤੋਂ ਹੀ ਲੁਟੇਰੇ ਤਿਆਰ ਬਰ ਤਿਆਰ ਖੜੇ ਸੀ ਤੇ ਜਿਉਂ ਹੀ ਉਹਨਾਂ ਦਾ ਦਾਅ ਲੱਗਿਆ ਤਾਂ ਉਹਨਾਂ ਤੁਰੰਤ ਔਰਤ ਦੇ ਗਲੇ ਵਿੱਚੋਂ ਪਲਕ ਝਪਕਦੇ ਹੀ ਸੋਨੇ ਦੀ ਚੇਨ ਉਤਾਰ ਲਈ ਤੇ ਇਸ ਤੋਂ ਬਾਅਦ ਉਹ ਫਰਾਰ ਹੋ ਗਏ।
ਅਸੀਂ ਵੀਰ ਜੀ ਘਰੋਂ ਆਏ ਸੀ, ਇੱਥੇ ਆਪਣੀ ਬੁਟੀਕ ਆ ਸਮਰਾਲੇ ਫੈਸ਼ਨ ਪੁਆਇੰਟ ਬੁਟੀਕ, ਡੇਲੀ ਦੀ ਆਉਣੀ ਜਾਣੀ ਆ ਨਾ, ਤੇ ਅਸੀਂ ਬੁਟੀਕ ਤੋਂ ਇੱਥੇ ਆਣਾ ਸੀਗਾ। ਪਹਿਲਾਂ ਅਸੀਂ ATM 'ਚ ਆਏ, ATM ਤੋਂ ਬਾਅਦ ਫਿਰ ਅਸੀਂ ਕੈਂਥ ਟੇਲਰ ਆ ਉੱਥੇ ਆਏ, ਉੱਥੋਂ ਅਸੀਂ ਆਈ ਥਰੇਜਾ ਡਾਕਟਰ ਦੇ ਆਏ ਸੀ ਅੱਖਾਂ ਦਿਖਾਉਣ ਵਾਸਤੇ। ਉੱਥੇ ਆ ਕੇ ਜਿਵੇਂ ਮੈਂ ਆਪਣੀ ਸਕੂਟਰੀ ਲਾਈ, ਹਲੇ ਸਕੂਟਰੀ ਸਟੈਂਡ ਤੇ ਲਾਈ ਰਹੀ ਸੀ, ਪਤਾ ਨਹੀਂ ਕੌਣ ਸੀ, ਦੋ ਜਾਣੇ ਸੀਗੇ, ਉਹ ਆਇਆ, ਆ ਕੇ ਮੇਰੇ ਚੇਨ ਖੋਹ ਕੇ ਭੱਜ ਕੇ ਲੈ ਗਿਆ। ਦੇਖੋ ਮੇਰੇ ਨਿਸ਼ਾਨ ਵੀ ਕਾਫੀ ਪਏ ਹੋਏ।
ਕੀ ਲੱਗਦਾ ਵੀ ਪਿੱਛੇ ਹੀ ਪਿੱਛਾ ਕਰ ਰਹੇ ਸੀ?
ਹਾਂਜੀ, ਜਿਵੇਂ ਕੈਮਰੇ ਰਿਕਾਰਡਿੰਗਾਂ ਤੋਂ ਪਤਾ ਲੱਗਦਾ ਕਿ ਉਹ ਪਿੱਛੋਂ ਹੀ ਸਾਡਾ ਪਿੱਛਾ ਕਰਦੇ ਸੀਗੇ।
ਪਿੱਛੋਂ ਰੇਕੀ ਕਰਦੇ ਆਏ ਨੇ।
ਹਾਂਜੀ।
ਇਹਦੇ ਮਾਮਲੇ 'ਚ ਤੁਸੀਂ ਸ਼ਿਕਾਇਤ ਦਿੱਤੀ ਪੁਲਿਸ ਨੂੰ?
ਹਾਂਜੀ, ਰਿਪੋਰਟ ਦਿੱਤੀ ਆ।
112 ਡਾਇਲ ਕਰਤਾ ਜੀ।
ਹਾਂ, 112 ਨੰਬਰ ਵੀ ਡਾਇਲ ਕੀਤਾ, ਉਹ ਬਾਕੀ ਕਰ ਰਹੇ ਨੇ ਆਪਣੀ ਕਾਰਵਾਈ ਜੋ ਵੀ ਹੈਗੀ ਆ। ਰਿਕਾਰਡਿੰਗਾਂ ਵਗੈਰਾ ਸਾਰੀਆਂ ਕੱਢ ਲਈਆਂ ਸੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ? ਉਹਨਾਂ ਨੇ ਕੁਝ ਮਾਰਿਆ ਵਗੈਰਾ?
ਨਹੀਂ, ਮਾਰਿਆ ਨਹੀਂ, ਬਸ ਮੇਰੇ ਆਹ ਖਰੋਚ ਆਈ ਹੋਈ ਆ, ਨਹੁੰ ਦੇ ਨਿਸ਼ਾਨ ਪਏ ਹੋਏ ਨੇ, ਹੋਰ ਤਾਂ ਕੁਛ ਨਹੀਂ।
ਜ਼ਿਆਦਾ ਖਿੱਚੂ ਹੋਇਆ ਤੁਸੀਂ ਡਿੱਗੇ ਵਗੈਰਾ ਵੀ?
ਹਾਂਜੀ, ਅਸੀਂ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਇਹ ਮੇਰੇ ਨਾਲ ਸੀਗੇ ਤੇ ਇਹ ਵੀ ਵਿਚਾਰੀ ਵੀ, ਮੈਂ ਬਹੁਤ ਕੋਸ਼ਿਸ਼ ਕੀਤੀ ਆ, ਮੈਂ ਵੀ, ਅਸੀਂ ਪਿੱਛੇ ਭੱਜੀਏ ਪਰ ਉਹ ਹੱਥ ਨਹੀਂ ਲੱਗਿਆ ਹੈਗਾ।
ਕਿੰਨੇ ਜਣੇ ਸੀਗੇ ਜੀ ਉਹ?
ਦੋ ਜਾਣੇ ਸੀਗੇ।
ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ ਉਹਨਾਂ ਦੇ?
ਜਿਹੜਾ ਬਾਈਕ ਵਾਲਾ ਨਹੀਂ, ਮੂੰਹ ਖੁੱਲੇ ਸੀਗੇ। ਇੱਕ ਬਾਈਕ ਵਾਲਾ ਉਹਨੇ ਆਪਣਾ ਮੇਨ ਰੋਡ ਤੇ ਖੜਾਇਆ ਹੋਇਆ ਸੀ ਤੇ ਜਿਹੜਾ ਪਿੱਛੇ ਸਾਡੇ ਸੀ ਉਹ ਅੰਦਰ ਬੈਕ ਸਾਈਡ ਦੀ ਆਇਆ ਸੀ, ਥਰੇਜਾ ਮਾਰਕੀਟ ਦੇ ਬੈਕ ਸਾਈਡ ਦੀ, ਉੱਥੋਂ ਖੋਹ ਕੇ ਲੈ ਗਿਆ। ਜਦੋਂ ਅਸੀਂ ਪਿੱਛੇ ਭੱਜੇ ਫਿਰ ਉਹ ਅੱਗੇ ਖੜਾ ਸੀ ਮੋਟਰਸਾਈਕਲ ਵਾਲਾ, ਫਿਰ ਉਹਦੇ ਪਿੱਛੇ ਬਹਿ ਕੇ ਭੱਜ ਗਏ।
Jagbani ਟੀਵੀ ਲਈ ਮਨੀਸ਼ ਸਚਦੇਵਾ ਦੀ ਰਿਪੋਰਟ।